ਆ ਪਿਛਲੇ ਦਿਨੀਂ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ, ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ, ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ ਨੂੰ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ।